ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ, ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਹ ਸਾਡੇ ਸਿਟੀ police ਨੇ ਬੜੀ ਮਿਹਨਤ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਜਿਹੜੇ ਸ਼ਾਬਾਸ਼ ਦੇ ਹੱਕਦਾਰ। ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਤੁਹਾਡਾ ਸਹਿਯੋਗ ਸਾਨੂੰ ਚਾਹੀਦਾ, ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟਰੇਸ ਕਰਾਂਗੇ।
GURDASPUR ਸ਼ਹਿਰ 'ਚ ਬੀਤੇ 2 ਦਿਨ ਪਹਿਲਾਂ ਦੁਕਾਨ ਤੇ ਬੈਠੇ ਕਰਿਆਨੇ ਦੇ ਹੋਲਸੇਲ ਦੁਕਾਨਦਾਰ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੁਟੇਰੇ ਗੱਲੇ 'ਚੋਂ 60,000 ਰੁਪਏ ਦੇ ਕਰੀਬ ਸ਼ਰੇਆਮ ਜਿਹੜੀ ਨਕਦੀ ਸੀ ਲੁੱਟ ਕੇ ਫਰਾਰ ਹੋ ਗਏ ਸਨ। ਹਾਲਾਂਕਿ ਦੁਕਾਨਦਾਰ ਨੇ ਰੌਲਾ ਪਾਇਆ, ਹਾਲਾਂਕਿ ਦੁਕਾਨਦਾਰ ਜਿਹੜੇ ਨੇ ਲੁਟੇਰੇ ਦੇ ਪਿੱਛੇ ਦੌੜੇ, ਪਰ ਲੁਟੇਰਾ ਹੱਥ ਨਹੀਂ ਆਇਆ। ਲੁਟੇਰੇ ਦਾ ਫੋਨ ਜਿਹੜਾ ਆ ਉੱਥੇ ਡਿੱਗ ਗਿਆ, ਜਿਸ ਤੋਂ ਉਸ ਦੀ ਪਹਿਚਾਣ police ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਰ ਉੱਥੇ ਹੀ ਅੱਜ GURDASPUR police DSP Mohan Singh ਨੇ ਦਾਅਵਾ ਕੀਤਾ ਕਿ ਉਹਨਾਂ ਦੀ police ਸਿਟੀ ਥਾਣਾ ਦੀ ਟੀਮ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਲੁਟੇਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਕੋਲੋਂ ਲੁੱਟ ਕੀਤੀ ਨਕਦੀ ਵੀ ਬਰਾਮਦ ਕੀਤੀ ਹੈ, ਜਦਕਿ ਗ੍ਰਿਫਤਾਰ ਨੌਜਵਾਨ ਦਾ ਇੱਕ ਸਾਥੀ ਹਲੇ ਫਰਾਰ ਹੈ, ਜਿਸ ਨੂੰ ਜਲਦ ਗ੍ਰਿਫਤਾਰ ਕਰਨ ਦਾ police ਅਧਿਕਾਰੀ ਜਿਹੜੇ ਨੇ ਦਾਅਵਾ ਕਰ ਰਹੇ ਨੇ।
ਪਰਸੋਂ ਸ਼ਾਮ ਨੂੰ ਕੱਦਾਵਾਲੀ ਮੰਡੀ ਕੋਲ ਇੱਕ ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ, ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਹ ਸਾਡੇ ਸਿਟੀ police ਨੇ ਬੜੀ ਮਿਹਨਤ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਜਿਹੜੇ ਸ਼ਾਬਾਸ਼ ਦੇ ਹੱਕਦਾਰ।
ਕਿੱਥੋਂ ਤੱਕ ਸਰ, ਕਿੱਦਾਂ ਉਹਨਾਂ ਤੱਕ ਪਹੁੰਚਿਆ ਗਿਆ?
ਇੱਕ ਅਜੇ ਫਰਾਰ ਹੈ ਜੀ ਵਿੱਚੋਂ।
ਇੱਕ ਅਜੇ ਫਰਾਰ, ਉਹਨੂੰ ਵੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਕਿੱਦਾਂ ਸਰ ਤੱਕ ਪਹੁੰਚਿਆ ਗਿਆ, ਕਿੱਦਾਂ ਫੜਿਆ ਗਿਆ ਇਹਨੂੰ?
ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ ਅਰੈਸਟ ਕੀਤਾ।
ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹ ਵੀ ਜਲਦੀ ਟਰੇਸ ਹੋਣਗੀਆਂ ਜੀ।
ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਤੁਹਾਡਾ ਸਹਿਯੋਗ ਸਾਨੂੰ ਚਾਹੀਦਾ, ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟਰੇਸ ਕਰਾਂਗੇ। ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ, ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਹ ਸਾਡੇ ਸਿਟੀ police ਨੇ ਬੜੀ ਮਿਹਨਤ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਜਿਹੜੇ ਸ਼ਾਬਾਸ਼ ਦੇ ਹੱਕਦਾਰ। ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਤੁਹਾਡਾ ਸਹਿਯੋਗ ਸਾਨੂੰ ਚਾਹੀਦਾ, ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟਰੇਸ ਕਰਾਂਗੇ।
GURDASPUR ਸ਼ਹਿਰ 'ਚ ਬੀਤੇ 2 ਦਿਨ ਪਹਿਲਾਂ ਦੁਕਾਨ ਤੇ ਬੈਠੇ ਕਰਿਆਨੇ ਦੇ ਹੋਲਸੇਲ ਦੁਕਾਨਦਾਰ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੁਟੇਰੇ ਗੱਲੇ 'ਚੋਂ 60,000 ਰੁਪਏ ਦੇ ਕਰੀਬ ਸ਼ਰੇਆਮ ਜਿਹੜੀ ਨਕਦੀ ਸੀ ਲੁੱਟ ਕੇ ਫਰਾਰ ਹੋ ਗਏ ਸਨ। ਹਾਲਾਂਕਿ ਦੁਕਾਨਦਾਰ ਨੇ ਰੌਲਾ ਪਾਇਆ, ਹਾਲਾਂਕਿ ਦੁਕਾਨਦਾਰ ਜਿਹੜੇ ਨੇ ਲੁਟੇਰੇ ਦੇ ਪਿੱਛੇ ਦੌੜੇ, ਪਰ ਲੁਟੇਰਾ ਹੱਥ ਨਹੀਂ ਆਇਆ। ਲੁਟੇਰੇ ਦਾ ਫੋਨ ਜਿਹੜਾ ਆ ਉੱਥੇ ਡਿੱਗ ਗਿਆ, ਜਿਸ ਤੋਂ ਉਸ ਦੀ ਪਹਿਚਾਣ ਪੁਲਿਸ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਰ ਉੱਥੇ ਹੀ ਅੱਜ GURDASPUR police DSP Mohan Singh ਨੇ ਦਾਅਵਾ ਕੀਤਾ ਕਿ ਉਹਨਾਂ ਦੀ ਪੁਲਿਸ ਸਿਟੀ ਥਾਣਾ ਦੀ ਟੀਮ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਲੁਟੇਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਕੋਲੋਂ ਲੁੱਟ ਕੀਤੀ ਨਕਦੀ ਵੀ ਬਰਾਮਦ ਕੀਤੀ ਹੈ, ਜਦਕਿ ਗ੍ਰਿਫਤਾਰ ਨੌਜਵਾਨ ਦਾ ਇੱਕ ਸਾਥੀ ਹਲੇ ਫਰਾਰ ਹੈ, ਜਿਸ ਨੂੰ ਜਲਦ ਗ੍ਰਿਫਤਾਰ ਕਰਨ ਦਾ ਪੁਲਿਸ ਅਧਿਕਾਰੀ ਜਿਹੜੇ ਨੇ ਦਾਅਵਾ ਕਰ ਰਹੇ ਨੇ।
ਪਰਸੋਂ ਸ਼ਾਮ ਨੂੰ ਕੱਦਾਵਾਲੀ ਮੰਡੀ ਕੋਲ ਇੱਕ ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ, ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਹ ਸਾਡੇ ਸਿਟੀ ਪੁਲਿਸ ਨੇ ਬੜੀ ਮਿਹਨਤ ਤੇ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਇਹ ਜਿਹੜੇ ਸ਼ਾਬਾਸ਼ ਦੇ ਹੱਕਦਾਰ।
ਕਿੱਥੋਂ ਤੱਕ ਸਰ, ਕਿੱਦਾਂ ਉਹਨਾਂ ਤੱਕ ਪਹੁੰਚਿਆ ਗਿਆ?
ਇੱਕ ਅਜੇ ਫਰਾਰ ਹੈ ਜੀ ਵਿੱਚੋਂ।
ਇੱਕ ਅਜੇ ਫਰਾਰ, ਉਹਨੂੰ ਵੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਕਿੱਦਾਂ ਸਰ ਤੱਕ ਪਹੁੰਚਿਆ ਗਿਆ, ਕਿੱਦਾਂ ਫੜਿਆ ਗਿਆ ਇਹਨੂੰ?
ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ ਅਰੈਸਟ ਕੀਤਾ।
ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹ ਵੀ ਜਲਦੀ ਟਰੇਸ ਹੋਣਗੀਆਂ ਜੀ।
ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਤੁਹਾਡਾ ਸਹਿਯੋਗ ਸਾਨੂੰ ਚਾਹੀਦਾ। ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟਰੇਸ ਕਰਾਂਗੇ।
ਠੀਕ।